ਭਾਰਤੀ ਸੈਨਿਕਾਂ ਦੀ ਬਹਾਦਰੀ ਦੇਖ ਮਮਦੋਟ ਸੈਕਟਰ ਦੀ ਚੌਕੀ ਰਾਜਾ ਮੋਹਤਮ ਛੱਡ ਦੁਸ਼ਮਣ ਭੱਜੇ ਸਨ ਪਾਕਿਸਤਾਨ। ਪੰਜ ਦਸੰਬਰ ਉੱਨੀ ਸੌ ਇਕਹੱਤਰ ਨੂੰ ਸ਼ੁਰੂ ਹੋਈ ਸੀ ਜੰਗ, ਸਹਾਇਕ ਕਮਾਂਡੈਂਟ ਵਧਵਾ ਸਮੇਤ ਅੱਠ ਜਵਾਨਾਂ ਨੇ ਪਾਈ ਸੀ ਸ਼ਹਾਦਤ, ਫਿਰ ਤਾਜ਼ਾ ਹੋਵੇਗੀ ਯਾਦ। ਦਸੰਬਰ ਉੱਨੀ ਸੌ ਇਕਹੱਤਰ ਦੀ ਹਿੰਦ ਪਾਕਿਸਤਾਨ ਜੰਗ ਦੇ ਦੌਰਾਨ ਫਿਰੋਜ਼ਪੁਰ ਦੇ ਸੈਕਟਰ ਮਮਦੋਟ ਸਥਿਤ ਸੀਮਾ ਦੀ ਸੁਰੱਖਿਆ ਕਰਦੇ ਹੋਏ ਬੀਐਸਐਫ ਦੀ ਇਕੱਤੀ ਬਟਾਲੀਅਨ ਦੇ ਸਹਾਇਕ ਕਮਾਂਡੈਂਟ ਆਰ ਕੇ ਵਧਵਾ ਸਮੇਤ ਅੱਠ ਜਵਾਨਾਂ ਨੇ ਸ਼ਹਾਦਤ ਦਾ ਜਾਮ ਪੀਤਾ ਸੀ। ਪੰਜ ਦਸੰਬਰ ਉੱਨੀ ਸੌ ਇਕਹੱਤਰ ਦੌਰਾਨ ਸ਼ੁਰੂ ਹੋਈ ਜੰਗ ਦੌਰਾਨ ਪਾਕਿਸਤਾਨੀ ਫੌਜ ਨੇ ਰਾਜਾ ਮੋਹਤਮ ਚੈੱਕ ਪੋਸਟ ਤੇ ਕਬਜ਼ਾ ਕਰ ਲਿਆ ਸੀ, ਲੇਕਿਨ ਸਹਾਇਕ ਕਮਾਂਡੈਂਟ ਵਧਵਾ ਨੇ ਸਾਥੀ ਜਵਾਨਾਂ ਨਾਲ ਮਿਲ ਕੇ ਜਿਸ ਤਰ੍ਹਾਂ ਪਾਕਿਸਤਾਨੀ ਫੌਜ ਦਾ ਮੁਕਾਬਲਾ ਕੀਤਾ, ਉਸ ਬਹਾਦਰੀ ਨੂੰ ਦੇਖਦੇ ਹੋਏ ਦੁਸ਼ਮਣ ਸੈਨਿਕਾਂ ਨੂੰ ਦੁਮ ਦਬਾ ਕੇ ਵਾਪਸ ਭੱਜਣਾ ਪਿਆ। ਮਗਰ ਇਸ ਜੰਗ ਦੌਰਾਨ ਸਹਾਇਕ ਕਮਾਂਡੈਂਟ ਵਧਵਾ ਸਮੇਤ ਅੱਠ ਜਵਾਨਾਂ ਨੇ ਦੁਸ਼ਮਣ ਦਾ ਮੁਕਾਬਲਾ ਕਰਦੇ ਹੋਇਆ ਗਿਆਰਾਂ ਦਸੰਬਰ ਨੂੰ ਸ਼ਹਾਦਤ ਦਾ ਜਾਮ ਪੀ ਲਿਆ ਸੀ, ਲੇਕਿਨ ਅੱਜ ਫਿਰ ਸੀਮਾ ਦੀ ਸੁਰੱਖਿਆ ਕਰ ਸ਼ਹਾਦਤ ਪਾਉਣ ਵਾਲੇ ਇਹਨਾਂ ਸੂਰਵੀਰਾਂ ਦੀ ਯਾਦ ਇੱਕ ਵਾਰ ਫਿਰ ਤਾਜ਼ਾ ਹੋਵੇਗੀ। ਇਹਨਾਂ ਸੂਰਵੀਰਾਂ ਨੂੰ ਸ਼ਰਧਾਂਜਲੀ ਦੇਣ ਲਈ ਵਿਸ਼ੇਸ਼ ਤੌਰ ਤੇ ਬੀਐਸਐਫ ਦੇ ਆਈਜੀ ਸਮੇਤ ਕਈ ਅਧਿਕਾਰੀ ਪਹੁੰਚ ਕਰਨਗੇ। ਦੂਜੇ ਪਾਸੇ ਉੱਨੀ ਸੌ ਇਕਹੱਤਰ ਦੀ ਜੰਗ ਦੀ ਦਾਸਤਾਂ ਸੰਬੰਧੀ ਜਾਣਕਾਰੀ ਦਿੰਦੇ ਬੀਐਸਐਫ ਦੇ ਤੈਨਾਤ ਅਧਿਕਾਰੀਆਂ ਨੇ ਦੱਸਿਆ ਕਿ ਉੱਨੀ ਸੌ ਇਕਹੱਤਰ ਦੀ ਜੰਗ ਵਿੱਚ ਭਾਰਤੀ ਸੈਨਾ ਨੇ ਮਮਦੋਟ ਸੈਕਟਰ ਦਾ ਏਰੀਆ ਖਾਲੀ ਕਰਵਾ ਕੇ ਉੱਥੇ ਤੈਨਾਤ ਜਵਾਨਾਂ ਨੂੰ ਵਾਪਸ ਪਿੱਛੇ ਬੁਲਾ ਲਿਆ ਸੀ। ਇਸੇ ਦਾ ਫਾਇਦਾ ਉਠਾ ਪਾਕਿਸਤਾਨੀ ਫੌਜ ਨੇ ਪੰਜ ਦਸੰਬਰ ਉੱਨੀ ਸੌ ਇਕਹੱਤਰ ਨੂੰ ਹਮਲਾ ਕਰ ਮਮਦੋਟ ਸੈਕਟਰ ਦੀ ਚੌਂਕੀ ਰਾਜਾ ਮੋਹਤਮ ਤੇ ਕਬਜ਼ਾ ਕਰ ਲਿਆ। ਇਸ ਕਬਜ਼ੇ ਦੀ ਸੂਚਨਾ ਬੀਐਸਐਫ ਦੇ ਸਹਾਇਕ ਕਮਾਂਡੈਂਟ ਰਾਮ ਕ੍ਰਿਸ਼ਨ ਵਧਵਾ ਨੂੰ ਮਿਲੀ ਤਾਂ ਉਹ ਆਪਣੇ ਸੈਨਿਕ ਸਾਥੀਆਂ ਨਾਲ ਮਿਲ ਕੇ ਦੁਸ਼ਮਣ ਸੈਨਿਕਾਂ ਤੇ ਟੁੱਟ ਪਏ ਅਤੇ ਦੁਸ਼ਮਣ ਦੀ ਗੋਲੀਬਾਰੀ ਦੀ ਪਰਵਾਹ ਨਾ ਕਰਦੇ ਹੋਏ ਫਿਰ ਤੋਂ ਰਾਜਾ ਮੋਹਤਮ ਚੈੱਕ ਪੋਸਟ ਤੇ ਕਬਜ਼ਾ ਕਰ ਲਿਆ। ਇਸ ਯੁੱਧ ਦੌਰਾਨ ਭਾਰਤੀ ਫੌਜ ਦੇ ਜਵਾਨਾਂ ਨੇ ਪਾਕਿਸਤਾਨੀ ਫੌਜ ਦੀ ਬਲੋਚ ਦੇ ਨੌਂ ਸਿਪਾਹੀਆਂ ਨੂੰ ਮਾਰ ਮੁਕਾਇਆ। ਰਾਜਾ ਮੋਹਤਮ ਚੌਕੀ ਹੱਥੋਂ ਜਾਣ ਤੇ ਪਾਕਿਸਤਾਨੀ ਫੌਜ ਨੇ ਫਿਰ ਤੋਂ ਚੌਕੀ ਤੇ ਗੋਲਾਬਾਰੀ ਸ਼ੁਰੂ ਕਰ ਦਿੱਤੀ। ਇਸ ਗੋਲਾਬਾਰੀ ਦੌਰਾਨ ਇੱਕ ਗੋਲਾ ਚੌਕੀ ਵਿੱਚ ਬਣੇ ਮੋਰਚੇ ਵਿੱਚ ਜਾ ਡਿੱਗਿਆ ਅਤੇ ਬੀਐਸਐਫ ਦੇ ਸਹਾਇਕ ਕਮਾਂਡੈਂਟ ਆਰ ਕੇ ਵਧਵਾ ਅਤੇ ਉਸ ਦੇ ਕੁਝ ਸਾਥੀ ਸੈਨਿਕ ਜ਼ਖਮੀ ਹੋ ਗਏ, ਜਦਕਿ ਕੁਝ ਸ਼ਹੀਦ ਵੀ ਹੋ ਗਏ। ਗੰਭੀਰ ਹਾਲਤ ਵਿੱਚ ਆਰ ਕੇ ਵਧਵਾ ਨੂੰ ਫਰੀਦਕੋਟ ਮੈਡੀਕਲ ਕਾਲਜ ਦਾਖਲ ਕਰਵਾਇਆ ਗਿਆ, ਜਿੱਥੇ ਉਹ ਵੀਰ ਗਤੀ ਪ੍ਰਾਪਤ ਕਰ ਗਏ। ਸ਼ਹਾਦਤ ਦੇ ਬਾਅਦ ਸਹਾਇਕ ਕਮਾਂਡੈਂਟ ਆਰ ਕੇ ਵਧਵਾ ਨੂੰ ਰਾਸ਼ਟਰਪਤੀ ਵੱਲੋਂ ਮਹਾਵੀਰ ਚੱਕਰ ਨਾਲ ਨਿਵਾਜਿਆ ਗਿਆ ਅਤੇ ਬਾਕੀ ਸੈਨਿਕ ਸ਼ਹੀਦਾਂ ਨੂੰ ਵੱਖ-ਵੱਖ ਸਨਮਾਨ ਨਾਲ ਸਨਮਾਨਿਤ ਕੀਤਾ ਗਿਆ। ਦੱਸਦੇ ਚੱਲੀਏ ਕਿ ਉੱਨੀ ਸੌ ਇਕਹੱਤਰ ਦੀ ਜੰਗ ਦੌਰਾਨ ਸ਼ਹੀਦ ਹੋਣ ਵਾਲਿਆਂ ਵਿੱਚ assistant commandant R K Wadhwa, Mahavir Chakra, inspector Bhagwant Singh, sub inspector Iqbal Singh, constable Sukha Singh, constable Ram Singh, constable Om Prakash, constable Tahil Singh ਅਤੇ ਕੁੱਕ ਅਤੇ ਕਾਂਸਟੇਬਲ ਸਰਦੂਲ ਸਿੰਘ ਸ਼ਾਮਲ ਸਨ। ਫਿਰੋਜ਼ਪੁਰ ਤੋਂ ਚੀਫ ਬਿਊਰੋ ਦਰਸ਼ਨ ਸਿੰਘ ਦੀ ਰਿਪੋਰਟ।